ਜੀ ਦੇ ਪ੍ਰਕਾਸ਼ ਪੁਰਬ ਸੰਬੰਧੀ ਕੋਈ ਸ਼ਬਦ ਗਾਉਣਾ ਗਾ, ਗਾ ਸਕਦੇ ਹੋ ਜੀ। ਦੁਬਾਰਾ ਫਿਰ ਬੇਨਤੀ ਹੈ ਗੁਰੂ ਕੀ ਸੰਗਤ ਨੂੰ, ਕਿਸੇ ਵੀ ਸੰਗਤ ਨੇ ਗੁਰੂ ਸਾਹਿਬ ਜੀ ਦੇ ਗੁਰਪੁਰਬ ਸਮਰਪਿਤ ਕੋਈ ਧਾਰਨਾ, ਕੋਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੋਲੇ ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਬੋਲੇ ਸੋ ਨਿਹਾਲ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਸਤਿਨਾਮ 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 ਜੀ। ਵਾਹਿਗੁਰੂ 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 ਜੀ। ਸਤਿਨਾਮ ਜੀ। ਵਾਹਿਗੁਰੂ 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 ਜੀ।
ਸਤਿਨਾਮ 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 ਜੀ। ਵਾਹਿਗੁਰੂ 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 ਜੀ।
ਸਤਿਨਾਮ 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 ਜੀ। ਵਾਹਿਗੁਰੂ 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 ਜੀ।
ਸਤਿਨਾਮ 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 ਜੀ। ਵਾਹਿਗੁਰੂ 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 ਜੀ।
ਬਾਣੀ ਗੁਰੂ ਅਤੇ ਗੁਰੂ ਹੈ ਬਾਣੀ, ਬਾਣੀ ਸਰੂਪ ਗੁਰਾਂ ਦਾ। ਬਾਣੀ ਗੁਰੂ ਅਤੇ ਗੁਰੂ ਹੈ ਬਾਣੀ, ਬਾਣੀ ਹੈ ਸਰੂਪ ਗੁਰਾਂ ਦਾ। ਬਾਣੀ ਹੈ ਜੀ ਸਰੂਪ ਗੁਰਾਂ ਦਾ। ਤੇ ਗੁਰੂ ਹੈ ਬਾਣੀ, ਬਾਣੀ ਹੈ ਸਰੂਪ ਗੁਰਾਂ ਦਾ। ਬਾਣੀ
ਬਾਣੀ, ਬਾਣੀ ਹੈ ਸਰੂਪ ਗੁਰਾਂ ਦਾ।
ਗਾਈਏ ਸੰਗ ਤੇ ਗੁਰ ਪੂਰਿਆਂ ਗੁਰਾਂ ਦੇ, ਗਾਈਏ ਸੰਗ ਤੇ ਗੁਣ ਪੂਰਿਆਂ ਦੇ।
ਸਤਿਨਾਮ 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 ਜੀ। ਵਾਹਿਗੁਰੂ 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 ਜੀ।
ਬਾਣੀ ਗੁਰੂ ਅਤੇ ਗੁਰੂ ਹੈ ਬਾਣੀ, ਬਾਣੀ ਸਰੂਪ ਗੁਰਾਂ ਦਾ। ਬਾਣੀ ਗੁਰੂ ਅਤੇ ਗੁਰੂ ਹੈ ਬਾਣੀ, ਬਾਣੀ ਹੈ ਸਰੂਪ ਗੁਰਾਂ ਦਾ। ਬਾਣੀ ਹੈ ਜੀ ਸਰੂਪ ਗੁਰਾਂ ਦਾ। ਤੇ ਗੁਰੂ ਹੈ ਬਾਣੀ, ਬਾਣੀ ਹੈ ਸਰੂਪ ਗੁਰਾਂ ਦਾ। ਬਾਣੀ
ਬਾਣੀ, ਬਾਣੀ ਹੈ ਸਰੂਪ ਗੁਰਾਂ ਦਾ।
ਗਾਈਏ ਸੰਗ ਤੇ ਗੁਰ ਪੂਰਿਆਂ ਗੁਰਾਂ ਦੇ, ਗਾਈਏ ਸੰਗ ਤੇ ਗੁਣ ਪੂਰਿਆਂ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਿੱਖ ਮੰਗਦਾ ਦੀਦਾਰ ਸਭਾ ਤੇਰਾ, ਮੈਂ ਹੋਰ ਤੈਥੋਂ ਕੀ ਮੰਗਣਾ। ਸਿੱਖ ਮੰਗਦਾ ਦੀਦਾਰ ਸਾਹਿਬਾ ਤੇਰਾ, ਮੈਂ ਹੋਰ ਤੈਥੋਂ ਕੀ ਮੰਗਣਾ। ਸਿੱਖ ਮੰਗਦਾ ਦੀਦਾਰ ਸਭਾ ਤੇਰਾ, ਮੈਂ ਦੀਦਾਰ ਸਾਹਿਬਾ ਤੇਰਾ, ਮੈਂ ਹੋਰ ਤੈਥੋਂ ਕੀ ਮੰਗਣਾ। ਦਰਸ਼ਨ ਵੇਖ ਜੀਵਾ ਗੁਰ ਤੇਰਾ, ਦਰਸ਼ਨ ਵੇਖ ਜੀਵਾ ਗੁਰ ਤੇਰਾ। ਇਹ ਬੇਨਤੀ ਸੁਣ ਪ੍ਰਭ ਮੇਰੇ, ਇਹ ਬੇਨਤੀ ਸੁਣ ਪ੍ਰਭ ਮੇਰੇ, ਇਹੋ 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 ਬੇਨਤੀ ਆਪਣੇ ਤੇਰੇ, ਦੇ ਨਾਮ ਕਰ ਆਪਣੇ ਤੇਰੇ, ਦੇ ਨਾਮ ਕਰ ਆਪਣੇ ਤੇਰੇ, ਨਾਮ ਕਰ ਆਪਣੇ ਤੇਰੇ, ਨਾਮ ਕਰ ਆਪਣੇ ਤੇਰੇ, ਮੈਂ ਹੋਰ ਤੈਥੋਂ ਕੀ ਮੰਗਣਾ। ਸਿੱਖ ਮੰਗਦਾ ਦੀਦਾਰ ਸਾਹਿਬਾ ਤੇਰਾ, ਮੈਂ ਹੋਰ ਤੈਥੋਂ ਕੀ ਮੰਗਣਾ। ਸਿੱਖ ਮੰਗਦਾ ਦੀਦਾਰ ਸਾਹਿਬਾ ਤੇਰਾ, ਮੈਂ ਹੋਰ ਤੈਥੋਂ ਕੀ ਮੰਗਣਾ। ਸਿੱਖ ਮੰਗਦਾ ਦੀਦਾਰ ਸਭਾ ਤੇਰਾ, ਮੈਂ ਹੋਰ ਤੈਥੋਂ ਕੀ ਮੰਗਣਾ। ਸਿੱਖ ਮੰਗਦਾ ਦੀਦਾਰ ਸਭਾ ਤੇਰਾ, ਮੈਂ ਹੋਰ ਤੈਥੋਂ ਕੀ ਮੰਗਣਾ। ਤੇਰੇ ਨਾਮ ਦੇ ਵਪਾਰੀ ਗੱਜਦੇ ਵਿਰਲੇ ਵਿਰਲੇ। ਤੇਰੇ ਨਾਮ ਦੇ ਵਪਾਰੀ ਗੱਜਦੇ ਦਰਬਾਰ ਇੱਕ ਮਸਤਾਨਾ ਜੋਗੀ। ਬਾਬਰ ਦੀ ਜੇਲ੍ਹ ਖਾਨੇ ਪੀਸਣ ਨੂੰ ਮਿਲਦੇ ਦਾਣੇ। ਬਾਬਰ ਦੀ ਜੇਲ੍ਹ ਬੁਲਾਰ ਇੱਕ ਮਸਤਾਨਾ ਜੋਗੀ। ਤੱਕਿਆ ਮੈਂ ਬਾਬਰ ਦੇ ਦਰਬਾਰ ਇੱਕ ਮਸਤਾਨਾ ਜੋਗੀ। ਤੱਕਿਆ ਮੈਂ ਬਾਬਰ ਦੇ ਦਰਬਾਰ ਇੱਕ ਮਸਤਾਨਾ ਜੋਗੀ। ਤੇਰੀ ਰਹਿਮਤ ਸਤਿਗੁਰ ਦੀ, ਜੱਗ ਸਾਰਾ ਮੋੜ ਲਵੇ, ਦਾਤਾ ਸੇ ਮੁਖੜਾ ਨਾ ਮੋੜੀਂ। ਜੱਗ ਸਾਰਾ
ਦਰਗਾਹੋਂ ਆਈ ਜੀਵਾਂ ਦੇ ਉਧਾਰ ਵਾਸਤੇ, ਬਾਣੀ ਧੁਰ ਦਰਗਾਹੋਂ ਆਈ ਜੀਵਾਂ ਦੇ ਉਧਾਰ ਵਾਸਤੇ। ਉਧਾਰ ਵਾਸਤੇ, ਬਾਣੀ ਧੁਰ ਦਰਗਾਹੋਂ ਆਈ ਜੀਵਾਂ ਦੇ ਉਧਾਰ ਵਾਸਤੇ।
ਪ੍ਰਭਾਤ ਫੇਰੀ ਆਈ ਏ, ਪ੍ਰਭਾਤ ਫੇਰੀ ਆਈ ਏ। ਦਰਸ਼ਨ ਕਰ ਲੋ ਜੀ ਭਾਗਾਂ ਵਾਲਿਓ, ਦਰਸ਼ਨ ਕਰ ਲੋ ਜੀ ਭਾਗਾਂ ਵਾਲਿਓ।
ਐਵੇਂ ਨੀ ਸਾਧੂ ਮਿਲਦੇ, ਕਰਮਾਂ ਦੇ ਸੌਦੇ ਨੇ, ਐਵੇਂ ਨੀ ਸਾਧੂ ਮਿਲਦੇ। ਦੀਆਂ ਲਿਖ ਦਿਓ ਕਰਮਾਂ ਵਿੱਚ ਮੇਰੇ ਘੜੀਆਂ ਸਤਸੰਗ ਦੀਆਂ, ਮੇਰੇ ਘੜੀਆਂ ਸਤਸੰਗ ਦੀਆਂ।
ਨਾਲੇ ਸੁੱਖ ਮਿਲਦਾ ਤੇ ਨਾਲੇ ਸੋਕਾ, ਸ਼ਰਨ ਤੇਰੀ ਆਇਆਂ ਦਾਤਿਆ। ਨਾਲੇ ਸੁੱਖ ਮਿਲਦਾ ਤੇ ਨਾਲੇ ਸੋਕਾ, ਸ਼ਰਨ ਤੇਰੀ ਆਇਆਂ ਦਾਤਿਆ। ਨਾਲੇ ਸੁੱਖ ਮਿਲਦਾ। ਤੇਰੇ ਚਰਨਾਂ ਤੇ ਅਰਜ਼ ਪੁਜਾਂ।
ਰੱਖੀਂ ਮਾਲਕਾ, ਹੱਥ ਦੇ ਕੇ ਕੋ ਨਾਨਕਾ, ਕਿਹੜੇ ਕਿਹੜੇ ਜੀ ਸਾਧੂਆਂ ਦੇ, ਦਰਸ਼ਨ ਹੋ ਗਏ ਜੀ ਸਾਧੂਆਂ ਦੇ।
ਦੇ ਦਰਸ਼ਨ ਹੋ ਗਏ ਜੀ। ਮਾਤਾ ਤ੍ਰਿਪਤਾ ਨੂੰ ਮਿਲਣ ਵਧਾਈਆਂ, ਵਿੱਚ ਨਨਕਾਣੇ ਚੰਨ ਚੜ੍ਹਿਆ।
ਬੋਲੇ ਸੋ ਨਿਹਾਲ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਮਿਟੀ ਧੁੰਦ ਜਗ ਚਾਨਣ ਹੋਆ, ਮਿਟੀ ਧੁੰਦ ਜਗ ਚਾਨਣ ਹੋਆ। ਤਾਰੇ ਛਪੇ ਅੰਧੇਰ ਪਲੋਆ, ਤਾਰੇ ਛਪੇ ਅੰਧੇਰ ਪਲੋਆ। ਛਪੇ ਅੰਧੇਰ ਪਲੋਆ। ਮਿਟੀ ਧੁੰਦ ਜਗ ਚਾਨਣ ਹੋਆ, ਮਿਟੀ ਧੁੰਦ ਜਗ ਚਾਨਣ ਹੋਆ। ਸਤਿਗੁਰ ਨਾਨਕ ਪ੍ਰਗਟਿਆ, ਸਤਿਗੁਰ ਨਾਨਕ ਪ੍ਰਗਟਿਆ। ਮਿਟੀ ਧੁੰਦ ਜਗ ਚਾਨਣ ਹੋਆ, ਮਿਟੀ। ਸਿੰਘ ਬੁਕੇ ਮਿਰਗਾਵਲੀ, ਸਿੰਘ ਬੁਕੇ ਮਿਰਗਾਵਲੀ। ਸਿੰਘ ਬੁਕੇ ਮਿਰਗਾਵਲੀ, ਸਿੰਘ ਬੁਕੇ ਮਿਰਗਾਵਲੀ। ਭੰਨੀ ਜਾਏ ਨਾ ਧੀਰ ਤਰੂਆ ਪ੍ਰਗਟਿਆ।
ਸਤਿਗੁਰੂ ਨਾਨਕ ਪ੍ਰਗਟਿਆ, ਸਤਿਗੁਰੂ ਨਾਨਕ ਪ੍ਰਗਟਿਆ।
ਮਿਟੀ ਧੁੰਦ ਜਗ ਚਾਨਣ ਹੋਆ, ਮਿਟੀ ਧੁੰਦ ਜਗ ਚਾਨਣ ਹੋਆ। ਜਿੱਥੇ ਬਾਬਾ ਪੈਰ ਧਰੇ, ਜਿੱਥੇ ਬਾਬਾ ਪੈਰ ਧਰੇ।
ਜਿੱਥੇ ਬਾਬਾ ਪੈਰ ਧਰੇ, ਜਿੱਥੇ ਬਾਬਾ ਪੈਰ ਧਰੇ।
ਜਿੱਥੇ ਬਾਬਾ ਪੈਰ ਧਰੇ। ਸਤਿਗੁਰ ਨਾਨਕ ਪ੍ਰਗਟਿਆ, ਸਤਿਗੁਰ ਨਾਨਕ ਪ੍ਰਗਟਿਆ। ਮਿਟੀ ਧੁੰਦ ਜਗ ਚਾਨਣ ਹੋਆ, ਮਿਟੀ ਧੁੰਦ ਜਗ ਚਾਨਣ ਹੋਆ।
ਸਤਿਗੁਰ ਨਾਨਕ ਪ੍ਰਗਟਿਆ, ਸਤਿਗੁਰ ਨਾਨਕ ਪ੍ਰਗਟਿਆ।
ਤੇ ਜੇ ਕੋ
ਮਿਟੀ ਧੁੰਦ ਜਗ ਚਾਨਣ ਹੋਆ, ਮਿਟੀ ਧੁੰਦ ਜਗ ਚਾਨਣ ਹੋਆ। ਮਿਟੀ ਧੁੰਦ ਜਗ ਚਾਨਣ ਹੋਆ, ਮਿਟੀ ਧੁੰਦ ਜਗ ਚਾਨਣ ਹੋਆ। ਘਰ ਘਰ ਅੰਦਰ ਧਰਮਸਾਲ, ਘਰ ਘਰ ਅੰਦਰ ਧਰਮਸਾਲ।
ਘਰ ਘਰ ਅੰਦਰ ਧਰਮਸਾਲ, ਘਰ ਘਰ ਅੰਦਰ ਧਰਮਸਾਲ।
ਘਰ ਘਰ ਅੰਦਰ। ਹੋਵੈ ਕੀਰਤਨ ਸਦਾ ਵਿਸੋਆ, ਹੋਵੈ ਕੀਰਤਨ ਸਦਾ ਵਿਸੋਆ। ਹੋਵੈ ਕੀਰਤਨ ਸਦਾ ਵਿਸੋਆ, ਹੋਵੈ ਕੀਰਤਨ ਸਦਾ ਵਿਸੋਆ। ਮਿਟੀ ਧੁੰਦ ਜਗ ਚਾਨਣ ਹੋਆ, ਮਿਟੀ ਧੁੰਦ ਜਗ ਚਾਨਣ ਹੋਆ। ਮਿਟੀ ਧੁੰਦ ਜਗ ਚਾਨਣ ਹੋਆ, ਮਿਟੀ ਧੁੰਦ ਜਗ ਚਾਨਣ ਹੋਆ। ਬਾਬੇ ਤਾਰੇ ਚਾਰ ਚੱਕ, ਬਾਬੇ ਤਾਰੇ ਚਾਰ ਚੱਕ। ਬਾਬੇ ਤਾਰੇ ਚਾਰ ਚੱਕ, ਬਾਬੇ ਤਾਰੇ ਚਾਰ ਚੱਕ। ਨੌ ਖੰਡ ਪ੍ਰਿਥਮੀ ਸੱਚਾ ਢੋਆ, ਨੌ ਖੰਡ ਪ੍ਰਿਥਮੀ ਸੱਚਾ ਢੋਆ। ਨੌ ਖੰਡ ਪ੍ਰਿਥਮੀ ਸੱਚਾ ਢੋਆ, ਨੌ ਖੰਡ ਪ੍ਰਿਥਮੀ ਸੱਚਾ ਢੋਆ। ਗੁਰਮੁਖ ਕਲ ਵਿੱਚ ਪ੍ਰਗਟ ਹੋਆ, ਗੁਰਮੁਖ ਕਲ ਵਿੱਚ ਪ੍ਰਗਟ ਹੋਆ। ਗੁਰਮੁਖ ਕਲ ਵਿੱਚ ਪ੍ਰਗਟ ਹੋਆ, ਗੁਰਮੁਖ ਕਲ ਵਿੱਚ ਪ੍ਰਗਟ ਹੋਆ। ਮਿਟੀ ਧੁੰਦ ਜਗ ਚਾਨਣ ਹੋਆ, ਮਿਟੀ ਧੁੰਦ ਜਗ ਚਾਨਣ ਹੋਆ। ਮਿਟੀ ਧੁੰਦ ਜਗ ਚਾਨਣ ਹੋਆ, ਮਿਟੀ ਧੁੰਦ ਜਗ ਚਾਨਣ ਹੋਆ। ਸਤਿਗੁਰ ਨਾਨਕ ਪ੍ਰਗਟਿਆ, ਸਤਿਗੁਰ ਨਾਨਕ ਪ੍ਰਗਟਿਆ। ਹੋਆ।
ਸਤਿਗੁਰ ਨਾਨਕ ਪ੍ਰਗਟਿਆ, ਸਤਿਗੁਰ ਨਾਨਕ ਪ੍ਰਗਟਿਆ। ਵੱਡੇ ਭਾਗ ਨੀ ਜਿੰਦੜੀਏ ਤੇਰੇ, ਸੰਗਤ ਮਿਲ ਗਈ ਸਾਧੂਆਂ ਦੀ। ਵੱਡੇ ਭਾਗ ਨੀ ਜਿੰਦੜੀਏ ਤੇਰੇ, ਸੰਗਤ ਮਿਲ ਗਈ ਸਾਧੂਆਂ ਦੀ। ਵੱਡੇ ਭਾਗ ਨੀ ਜਿੰਦੜੀਏ ਤੇਰੇ, ਸੰਗਤ ਮਿਲ ਗਈ ਸਾਧੂਆਂ ਦੀ। ਸੰਗਤ ਮਿਲ ਗਈ ਜੀ ਸਾਧੂਆਂ ਦੀ। ਗੁਰਸਿੱਖ ਨਦੀਆਂ ਚੀਰ ਕੇ ਆਉਂਦੇ ਮਿਲਣ ਪਿਆਰੇ ਨੂੰ। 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 ਪਿਆਰੇ ਨੂੰ ਮਿਲਣ ਜੀ ਪਿਆਰੇ ਨੂੰ। ਗੁਰਸਿੱਖ ਨਦੀਆਂ ਚੀਰ ਕੇ ਆਉਂਦੇ ਮਿਲਣ ਪਿਆਰੇ ਨੂੰ। ਗੁਰਸਿੱਖ ਨਦੀਆਂ ਚੀਰ ਕੇ ਆਉਂਦੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਠਾਕੁਰ ਤੁਮ ਪਹਿ ਅਰਦਾਸ ਜੀਉ। ਵਾਹਿਗੁਰੂ ਸਾਹਿਬ ਜੀ। ਅਰਦਾਸ। ਇੱਕ ਓੰਕਾਰ ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਭਗਉਤੀ ਜੀ ਸਹਾਇ। ਵਾਰ ਸ੍ਰੀ ਭਗਉਤੀ ਜੀ ਕੀ ਪਾਤਸ਼ਾਹੀ ਦਸਵੀਂ। ਪ੍ਰਿਥਮ ਭਗਉਤੀ ਸਿਮਰ ਕੈ ਗੁਰੂ ਨਾਨਕ ਲਈ ਧਿਆਏ। ਫਿਰ ਅੰਗਦ ਗੁਰ ਤੇ ਅਮਰਦਾਸ ਰਾਮਦਾਸੈ ਹੋਈ ਸਹਾਇ। ਅਰਜਨ ਹਰਗੋਬਿੰਦ ਨੋ ਸਿਮਰੋ ਸ੍ਰੀ ਹਰਿ ਰਾਇ। ਸ੍ਰੀ ਹਰਿਕ੍ਰਿਸ਼ਨ ਧਿਆਈਐ ਜਿਸ ਡਿਠੇ ਸਭ ਦੁਖ ਜਾਹੇ। ਤੇਗ ਬਹਾਦਰ ਸਿਮਰਿਐ ਘਰ ਨੌ ਨਿਧਿ ਆਵੈ ਧਾਇ। ਸਭ ਥਾਈ ਹੋਏ ਸਹਾਇ। ਦਸਵੇਂ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਸਭ ਥਾਈ ਹੋਏ ਸਹਾਇ। 10 ਪਾਤਸ਼ਾਹੀਆਂ ਦੀ ਆਤਮਿਕ ਜੋਤ ਜੁਗੋ ਜੁਗ ਅਟੱਲ। ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੇ ਪਾਠ ਦੀਦਾਰ ਦਾ ਧਿਆਨ ਕਰਕੇ ਬੋਲੋ ਜੀ। ਪੰਜਾਂ ਪਿਆਰਿਆਂ, ਚੌਹਾਂ ਸਾਹਿਬਜ਼ਾਦਿਆਂ, 40 ਮੁਕਤਿਆਂ, ਹਠੀਆਂ ਜਪੀਆਂ ਤਪੀਆਂ, ਜਿਨ੍ਹਾਂ ਨਾਮ ਜਪਿਆ, ਵੰਡ ਛਕਿਆ, ਦੇਗ ਚਲਾਈ, ਤੇਗ ਵਾਹੀ, ਦੇਗ ਕੇ ਅੰਮ੍ਰਿਤ ਕੀਤਾ, ਤਿਨ੍ਹਾਂ ਪਿਆਰਿਆਂ ਸਚਿਆਰਿਆਂ ਦੀ ਕਮਾਈ ਦਾ ਧਿਆਨ ਕਰਕੇ ਬੋਲੋ ਜੀ। ਜਿਨ੍ਹਾਂ ਸਿੰਘਾਂ ਸਿੰਘਣੀਆਂ ਨੇ ਧਰਮ ਹੇਤ ਸੀਸ ਦਿੱਤੇ, ਬੰਦ ਬੰਦ ਕਟਵਾਏ, ਖੋਪਰੀਆਂ ਲੁਹਾਈਆਂ, ਚਰਖੜੀਆਂ ਤੇ ਚੜ੍ਹੇ, ਤਲਵਾਰਾਂ ਚਲਾਏ, ਗੁਰਦੁਆਰਿਆਂ ਦੀ ਸੇਵਾ ਲਈ ਕੁਰਬਾਨੀਆਂ ਕੀਤੀਆਂ, ਧਰਮ ਨਹੀਂ ਹਾਰਿਆ, ਸਿੱਖੀ ਕੇਸਾਂ ਸੁਆਸਾਂ ਸੰਗ ਨਿਭਾਈ, ਤਿਨ੍ਹਾਂ ਦੀ ਕਮਾਈ ਦਾ ਧਿਆਨ ਕਰਕੇ ਬੋਲੋ ਜੀ। ਪੰਜਾਂ ਤਖਤਾਂ, ਸਰਬੱਤ ਗੁਰਦੁਆਰਿਆਂ, ਗੁਰੂ ਧਾਮਾਂ ਦਾ ਧਿਆਨ ਕਰਕੇ ਬੋਲੋ ਜੀ। ਵਾਹਿਗੁਰੂ। ਚਿਤ ਆਵੈ ਚਿਤ ਆਵਣ ਕਾ ਸਦਕਾ ਸਰਬ ਸੁਖ ਹੋਵੈ। ਜਹਾਂ ਜਹਾਂ ਖਾਲਸਾ ਜੀ ਸਾਹਿਬ, ਤਹਾਂ ਤਹਾਂ ਰੱਛਾ ਰਿਆਇਤ। ਦੇਗ ਤੇਗ ਫਤਿਹ, ਬਿਰਦ ਕੀ ਪੈਜ, ਪੰਥ ਕੀ ਜੀਤ, ਸ੍ਰੀ ਸਾਹਿਬ ਜੀ ਸਹਾਇ। ਖਾਲਸੇ ਜੀ ਕੇ ਬੋਲ ਬਾਲੇ ਬੋਲੋ ਜੀ।
ਵਾਹਿਗੁਰੂ।
ਬਖਸ਼ੋ ਸਾਹਿਬ ਜੀ ਸਿੱਖਾਂ ਨੂੰ ਸਿੱਖੀ ਦਾਨ, ਕੇਸ ਦਾਨ, ਰਹਿਤ ਦਾਨ ਕਾ ਜੈਕਾਰ ਬੋਲੋ ਜੀ। ਸਤਿਗੁਰੂ ਜੀ, ਆਪ ਜੀ ਦੇ ਸਿੱਖਾਂ ਦਾ ਮਨ ਨੀਵਾਂ, ਮੱਤ ਉੱਚੀ, ਮੱਤ ਪੱਤ ਰਾਖੇ ਆਪ ਵਾਹਿਗੁਰੂ। ਹੇ ਵਾਹਿਗੁਰੂ, ਆਪਣੇ ਪੰਥ ਤੇ ਸਦਾ ਸਹਾਈ ਦਾਤਾਰ ਜੀਓ। ਸ੍ਰੀ ਨਨਕਾਣਾ ਸਾਹਿਬ, ਹੋਰ ਗੁਰਦੁਆਰਿਆਂ, ਗੁਰੂ ਧਾਮਾਂ, ਜਿਨ੍ਹਾਂ ਨੂੰ ਆਪ ਜੀ ਦੇ ਪੰਥ ਤੋਂ ਵਿਛੋੜਿਆ ਗਿਆ, ਜੀ ਦੇ ਖੁੱਲ੍ਹੇ ਦਰਸ਼ਨ ਦੀਦਾਰ, ਸੇਵਾ ਸੰਭਾਲ ਦਾ ਦਾਨ ਖਾਲਸੇ ਨੂੰ, ਆਪਣੀਆਂ ਸਰਬੱਤ ਸੰਗਤਾਂ ਨੂੰ ਬਖਸ਼ਿਸ਼ ਕਰਨਾ ਜੀ। ਹੇ ਨਿਮਾਣਿਆਂ ਦੇ ਮਾਣ, ਨਿਤਾਣਿਆਂ ਦੇ ਤਾਣ, ਨਿਓਟਿਆਂ ਦੀ ਓਟ, ਸੱਚੇ ਪਿਤਾ ਵਾਹਿਗੁਰੂ, ਜੁਗੋ ਜੁਗ ਅਟੱਲ। ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀਓ।
ਆਪ ਜੀ ਦੇ ਪਾਵਨ ਚਰਨਾਂ ਕਮਲਾਂ ਪਾਸ ਐਸ ਸਮੇਂ ਅਰਦਾਸ ਬੇਨਤੀ ਜੋਦੜੀ ਹੈ ਮਹਾਰਾਜ ਜੀਓ। ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਸਾਹਿਬ ਮਹਾਰਾਜ ਜੀ ਦੇ ਪ੍ਰਕਾਸ਼ ਪੁਰਬ ਨੂੰ ਮੁੱਖ ਰੱਖਦਿਆਂ ਹੋਇਆਂ ਆਪ ਜੀ ਦੇ ਨਗਰ ਸ਼ਾਹਪੁਰ ਦੀ ਸੰਗਤ ਵੱਲੋਂ ਮਹਾਰਾਜ ਜੀਓ ਅੱਜ ਪ੍ਰਭਾਤਫੇਰੀ ਕੱਢੀ ਗਈ ਮਹਾਰਾਜ ਜੀਓ। ਆਪ ਜੀ ਦਾ ਜਸ ਗਾਇਆ ਗਿਆ, ਗੁਰਬਾਣੀ ਪੜ੍ਹੀ ਗਈ, ਕੀਰਤੀ ਗਾਈ ਗਈ ਮਹਾਰਾਜ ਜੀਓ। ਗੁਰਬਾਣੀ ਪੜ੍ਹਦਿਆਂ ਮਹਾਰਾਜ ਜੀਓ, ਜਸ ਗਾਉਂਦਿਆਂ ਹੋਇਆਂ ਬੇਅੰਤ ਭੁੱਲਾਂ ਚੁੱਕਾਂ ਰਹਿ ਗਈਆਂ ਹੋਣ ਤਾਂ ਅਣਜਾਣ ਬੱਚੇ ਸਮਝ ਕੇ ਮਾਫ ਕਰਨਾ ਜੀ, ਅੱਗੇ ਵਾਸਤੇ ਸੁਮੱਤ ਬਖਸ਼ਿਸ਼ ਕਰਨੀ। ਗੁਰਬਾਣੀ ਦਾ ਜਸ ਦਾ ਭਾਵ ਸਰਬੱਤ ਸੰਗਤਾਂ ਦੇ ਹਿਰਦਿਆਂ ਤੇ ਵਸਾਉਣ ਦੀ ਕਿਰਪਾਲਤਾ ਕਰਨੀ ਮਹਾਰਾਜ ਜੀਓ। ਇਹਨਾਂ ਅਰਦਾਸਾਂ ਨੂੰ ਮੁੱਖ ਰੱਖਦਿਆਂ ਹੋਇਆਂ ਆਪ ਜੀ ਦੇ ਸੇਵਕ ਪਰਿਵਾਰ ਦੀਆਂ ਦਸਾਂ ਨੌਹਾਂ ਦੀ ਕਿਰਤ ਕਮਾਈ ਵਿੱਚੋਂ ਆਪ ਜੀ ਦੀ ਹਜ਼ੂਰੀ ਵਿੱਚ ਮਹਾਰਾਜ ਜੀਓ ਚਾਹ ਪਾਣੀ ਦੇ ਲੰਗਰ ਪ੍ਰਸ਼ਾਦ ਸਜ ਕੇ ਹਾਜ਼ਰ ਹਨ। ਆਪ ਜੀ ਨੇ ਦਰ ਪ੍ਰਵਾਨ ਕਰਨ ਦੀ ਕਿਰਪਾਲਤਾ ਕਰਨੀ ਜੀ। ਭੋਗ ਲੱਗੇ ਆਪ ਜੀ ਨੂੰ। ਸ਼ੀਤਲ ਪ੍ਰਸ਼ਾਦ ਮਹਾਰਾਜ ਜੀਓ ਆਪ ਜੀ ਦੀ ਸਰਬੱਤ ਸੰਗਤ ਵਿੱਚ ਵਰਤੇ ਜੀ। ਜੋ ਵੀ ਸੰਗਤ ਛਕੇ ਜੀ, ਵਾਹਿਗੁਰੂ ਵਾਹਿਗੁਰੂ ਦਾ ਜਾਪ ਕਰੇ। ਸੱਚੇ ਪਾਤਸ਼ਾਹ ਜੀ ਆਪਣੇ ਸੇਵਕ ਪਰਿਵਾਰ ਉੱਪਰ ਮਿਹਰਾਂ ਭਰੇ ਹੱਥ ਰੱਖਣਾ ਜੀ, ਚੜ੍ਹਦੀ ਕਲਾ ਬਖਸ਼ਿਸ਼ ਕਰਨੀ ਆਪ ਜੀ ਨੇ। ਇਸੇ ਤਰ੍ਹਾਂ ਹੀ ਮਹਾਰਾਜ ਜੀਓ ਜਿੰਨੇ ਵੀ ਅੱਗੇ ਜੋ ਦਿਨ ਬਾਕੀ ਹਨ ਮਹਾਰਾਜ ਜੀਓ, ਆਪ ਹੀ ਆਪਣਾ ਮਿਹਰਾਂ ਭਰੇ ਹੱਥ ਰੱਖ ਕੇ ਜੀ ਪ੍ਰਭਾਤਫੇਰੀ ਦੀ ਸੇਵਾ ਕਰਵਾ ਲੈਣੀ ਆਪਣੀ ਸੰਗਤ ਤੋਂ ਮਹਾਰਾਜ ਜੀ, ਜਸ ਗਵਾ ਲੈਣਾ ਆਪਣਾ, ਚੜ੍ਹਦੀ ਕਲਾ ਬਖਸ਼ਿਸ਼ ਕਰਨੀ ਮਹਾਰਾਜ ਜੀਓ। ਨਗਰ ਖੇੜੇ, ਖੁਸ਼ੀਆਂ ਖੇੜੇ, ਤੰਦਰੁਸਤੀ ਬਖਸ਼ਿਸ਼ ਕਰਨੀ ਮਹਾਰਾਜ ਜੀਓ। ਸਰਬੱਤ ਸੰਗਤਾਂ ਦੇ ਮਨ ਦੀਆਂ ਮਨੋਕਾਮਨਾ ਪੂਰਨ ਕਰਨੀਆਂ ਜੀ। ਦਰੋਂ ਘਰੋਂ ਗੁਰਸਿੱਖੀ ਦੀ ਦਾਤ, ਨਾਮ ਦੀ ਦਾਤ, ਸੇਵਾ ਸਿਮਰਨ ਜੀ ਦਾਨ ਬਖਸ਼ਿਸ਼ ਕਰਨਾ ਆਪਣੀ ਇਲਾਹੀ ਗੁਰਬਾਣੀ ਵਿੱਚੋਂ ਮਹਾਰਾਜ ਜੀ ਹੁਕਮ ਬਖਸ਼ੋ। ਸਮੂਹ ਸੰਗਤਾਂ ਦੀ ਹਾਜ਼ਰੀ ਸੇਵਾ, ਤਿਲ ਫੁੱਲ ਭੇਟਾਵਾਂ ਮਾਇਆ ਦੀ, ਦੁੱਧ ਦੀ ਦਰ ਪ੍ਰਵਾਨ ਕਰਨ ਦੀ ਕਿਰਪਾਲਤਾ ਕਰੋ ਜੀ। ਸ੍ਰੀ ਪਿਆਰੇ ਮੇਲ ਜਿਨ੍ਹਾਂ ਮਿਲਿਆ ਤੇਰਾ ਨਾਮ ਚਿਤ ਆਵੇ, ਨਾਨਕ ਨਾਮ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਗਿਆ ਭਈ ਅਕਾਲ ਕੀ, ਤਬੀ ਚਲਾਇਓ ਪੰਥ। ਸਭ ਸਿੱਖਨ ਕੋ ਹੁਕਮ ਹੈ, ਗੁਰੂ ਮਾਨਿਓ, ਗੁਰੂ ਗ੍ਰੰਥ ਜੀ ਮਾਨਿਓ।
ਪੜ੍ਹ ਗੁਰਾਂ ਕੀ
ਜੋ ਪ੍ਰਭ ਕੋ ਮਿਲ ਬੋਚ ਹੈ,
ਸ਼ਬਦ
ਰਾਜ ਕਰੇਗਾ ਖਾਲਸਾ,
ਬਾਕੀ ਰਹੇ ਨ ਕੋਇ।
ਵਾਰ ਹੋਏ ਸਭ ਮਿਲੇਂਗੇ,
ਬਚੇ ਸ਼ਬਦ ਜੋ।
ਵਾਹਿਗੁਰੂ ਨਾਮ ਜਹਾਜ਼ ਹੈ,
ਚੜ੍ਹੇ ਸੋ ਉਤਰੇ ਪਾਰ।
ਜੋ ਸ਼ਰਧਾ ਕਰ ਸੇਵਦੇ,
ਗੁਰ ਕਾਰਜ
ਜੋ ਸ਼ਰਧਾ ਕਰ ਸੇਵਦੇ। ਬੋਲੇ ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹਿ ਜਾਓ ਭਾਈ। ਇੱਕ ਹੋਰ ਲੈ।
ਬਹਿ ਜਾਓ।